ਜਿਹੜੀਆਂ ਇਹ ਸਾਡੀਆਂ ਇਕਨੋਮਿਕ ਕੰਡੀਸ਼ਨ ਜਿਸ ਤਰ੍ਹਾਂ ਦੀਆਂ ਹੋਈਆਂ ਨੇ ਜਾਂ ਅਸੀਂ ਬੈਕਵਰਡ ਹੋਏ ਥੋੜ੍ਹੇ ਤੇ ਇਹਦਾ ਸਾਰੇ ਦਾ ਸਾਰਾ ਤੋੜਾ ਝਾੜਿਆ ਜਾਂਦਾ ਆ ਇਮੀਗ੍ਰੇਸ਼ਨ ਦੇ ਉੱਤੇ, ਤੇ ਇਮੀਗ੍ਰੇਸ਼ਨ ਰਿਫਾਰਮ ਕਰਨ ਲਈ ਦਬਾਅ ਬਣੇ ਤੇ ਸਾਡੇ ਸਰਕਾਰ ਨੂੰ ਕਰਨੇ ਪਏ। ਪਰ ਓਵਰਆਲ ਜਿਹੜਾ ਐਂਟੀ ਇਮੀਗ੍ਰੈਂਟ ਮਾਹੌਲ ਸਿਰਜਿਆ ਗਿਆ, ਅੱਜ ਵੀ ਤੁਸੀਂ ਤਾਂ ਬਹੁਤ ਸਾਰੇ ਗਰੁੱਪਾਂ 'ਚ ਹੋਵੋਗੇ, ਆਪਣੇ ਜਿਹੜੇ ਐਥਨਿਕ ਗਰੁੱਪ ਉਹਨਾਂ ਤੋਂ ਬਾਹਰ ਜਿਹੜੇ ਗੋਰਿਆਂ ਦੇ ਗਰੁੱਪ ਆ, ਉੱਥੇ ਕਿੱਦਾਂ ਦੀ ਗੱਲ ਚੱਲ ਰਹੀ ਆ ਇਹ ਤੁਸੀਂ ਖੁਦ ਜਾਣਦੇ ਹੋ ਕਿ ਐਂਟੀ ਇੰਡੀਅਨ ਖਾਸ ਕਰਕੇ ਔਰ ਐਂਟੀ ਇਮੀਗ੍ਰੈਂਟ ਵੇਵ ਆ ਬੜੀ ਵੱਡੀ।
ਜਿਹੜੇ ਤੁਸੀਂ ਰੀਅਲ ਸਟੇਟ ਦੇ ਉੱਤੇ ਜਿਹੜੀ ਸਾਰੀ ਇਕੋਨਮੀ ਨੂੰ ਸਿੱਟ ਦੋ, ਫੋਰਨ ਜਿਹੜੇ ਇਸ ਤਰ੍ਹਾਂ ਦੇ ਸਟੂਡੈਂਟਸ ਨੂੰ ਲਿਆ ਕੇ ਉਹ ਸਾਰਾ ਕੁਝ ਸਿੱਟ ਦੋ, ਉਹ ਜਿਹੜਾ ਹੈਗਾ ਉਹ ਬਹੁਤ ਖਤਰਨਾਕ ਰੁਝਾਨ ਰਿਹਾ ਤੇ ਉਹਦਾ ਹੀ ਅਸੀਂ ਇਹ ਮੁਆਵਜ਼ਾ ਹੁਣ ਇਸ ਵਕਤ ਪੇ ਕਰ ਰਹੇ ਹਾਂ। ਉਹ ਜਦੋਂ ਪੀਅਰ ਪੌਲੀਏ ਉੱਠ ਕੇ ਕਹਿ ਜਾਂਦਾ ਵੀ sell out Singh and fake fraud, ਕਿ ਹੁਣ ਜਦੋਂ ਉਹੋ ਜਿਹੀ ਸਾਬਤ ਸੂਰਤ ਵਾਲੇ ਜਦੋਂ ਬੱਚੇ ਸਾਡੇ ਟਰੱਕ ਚਲਾਉਂਦੇ ਨੇ, ਬਾਹਰ ਜਾਂਦੇ ਨੇ, ਤਾਂ ਉਹ ਐਕਚੁਅਲੀ ਉਹਨਾਂ ਨੂੰ ਐਂ ਲੱਗਦਾ ਵੀ ਇਹ ਵੀ ਉਹੋ ਜਿਹੇ ਬੰਦੇ ਹੀ ਆ, ਹਨਾ।
ਧਾਰੀਵਾਲ ਸਾਹਿਬ, ਲਾਸਟ ਆਪਾਂ ਲੰਬਾ ਹੋ ਜਾਣਾ ਬਹੁਤਾ, ਮੈਂ ਗੱਲਾਂ ਤੇ ਬਹੁਤ ਸਾਰੀਆਂ ਮੇਰੇ ਦਿਮਾਗ 'ਚ ਆ ਰਹੀਆਂ ਨੇ, ਕਦੀ ਫੇਰ ਕਰਾਂਗੇ। ਜਿਹੜੀਆਂ ਇਹ ਸਾਡੀਆਂ ਇਕਨੋਮਿਕ ਕੰਡੀਸ਼ਨ ਜਿਸ ਤਰ੍ਹਾਂ ਦੀਆਂ ਹੋਈਆਂ ਨੇ ਜਾਂ ਅਸੀਂ ਬੈਕਵਰਡ ਹੋਏ ਥੋੜ੍ਹੇ ਤੇ ਇਹਦਾ ਸਾਰੇ ਦਾ ਸਾਰਾ ਤੋੜਾ ਝਾੜਿਆ ਜਾਂਦਾ ਆ ਇਮੀਗ੍ਰੇਸ਼ਨ ਦੇ ਉੱਤੇ, ਤੇ ਇਮੀਗ੍ਰੇਸ਼ਨ ਰਿਫਾਰਮ ਕਰਨ ਲਈ ਦਬਾਅ ਬਣੇ ਤੇ ਸਾਡੇ ਸਰਕਾਰ ਨੂੰ ਕਰਨੇ ਪਏ। ਇਹੋ ਹੀ ਗੱਲ ਇਮੀਗ੍ਰੇਸ਼ਨ ਦੀ ਯੂਰਪ 'ਚ ਵੀ ਚੱਲ ਰਹੀ ਆ, ਉੱਥੇ ਵੀ ਇਹ ਬੜੀ ਵੇਵ ਆ, ਤੇ ਅਮਰੀਕਾ 'ਚ ਵੀ ਇਹ ਨਾਰਾ ਜਦੋਂ ਲੱਗਾ ਕਿ ਮੇਕ ਅਮਰੀਕਾ ਗ੍ਰੇਟ ਅਗੇਨ ਵਾਲਾ, ਉਹਦੇ ਵਿੱਚ ਇਮੀਗ੍ਰੇਸ਼ਨ ਨੂੰ ਬਹੁਤ ਟਾਰਗੇਟ ਕੀਤਾ ਗਿਆ।
ਹਾਂਜੀ।
ਪਰ ਜਿਉਂ ਹੀ ਹੁਣ ਟਰੰਪ ਹੀ ਆ ਰਿਹਾ ਤੇ ਉੱਥੇ ਇਹ ਮੰਥਨ ਚੱਲ ਪਿਆ, ਜਿਹੜੇ ਕਾਰਪੋਰੇਟ ਅਦਾਰੇ ਆ ਜਿਹੜੇ ਸਮਝਦੇ ਆ ਕਿ ਸਾਨੂੰ ਹਾਈਲੀ ਸਕਿਲਡ ਬੰਦੇ ਚਾਹੀਦੇ ਆ, ਉਹ ਇਸ ਚੀਜ਼ ਨੂੰ ਵਿਰੋਧ ਕਰਨ ਲੱਗ ਪਏ ਤੇ ਉੱਥੇ ਵੀ ਇੱਕ ਕਿਸਮ ਦੀ ਟਸਲ ਚੱਲ ਰਹੀ ਆ। ਤੇ ਇਹ ਸਾਰਾ ਕੁਝ ਜਦੋਂ ਇਮੀਗ੍ਰੇਸ਼ਨ ਦੇ ਉੱਤੇ ਸੁੱਟ ਦਿੰਦੇ ਆ ਵੀ ਇਹ ਸਾਰੇ ਕਾਰਨ ਸਾਡੀ ਬਰਬਾਦੀ ਦਾ, ਸਾਡੇ ਕਮਜ਼ੋਰ ਹੋਣ ਦਾ, ਸਾਡੀ ਇਕੋਨਮੀ ਵੀਕ ਹੋਣ ਦਾ ਜਿਹੜੀ ਹੈਗੀ ਆ ਇਮੀਗ੍ਰੇਸ਼ਨ, ਉਹ ਜ਼ਿੰਮੇਵਾਰ ਆ। ਹਾਲਾਂ ਕਹਿ ਸਕਦੇ ਆ ਕਿ ਜੇ ਕੋਈ ਇਲੀਗਲ ਇਮੀਗ੍ਰੇਸ਼ਨ ਹੈ ਉਹਨੂੰ ਤਾਂ ਕੋਈ ਟਾਰਗੇਟ ਕਰੇ, ਪਰ ਓਵਰਆਲ ਜਿਹੜਾ ਐਂਟੀ ਇਮੀਗ੍ਰੈਂਟ ਮਾਹੌਲ ਸਿਰਜਿਆ ਗਿਆ, ਅੱਜ ਵੀ ਤੁਸੀਂ ਤਾਂ ਬਹੁਤ ਸਾਰੇ ਗਰੁੱਪਾਂ 'ਚ ਹੋਵੋਗੇ, ਆਪਣੇ ਜਿਹੜੇ ਐਥਨਿਕ ਗਰੁੱਪ ਉਹਨਾਂ ਤੋਂ ਬਾਹਰ ਜਿਹੜੇ ਗੋਰਿਆਂ ਦੇ ਗਰੁੱਪ ਆ, ਉੱਥੇ ਕਿੱਦਾਂ ਦੀ ਗੱਲ ਚੱਲ ਰਹੀ ਆ ਇਹ ਤੁਸੀਂ ਖੁਦ ਜਾਣਦੇ ਹੋ ਕਿ ਐਂਟੀ ਇੰਡੀਅਨ ਖਾਸ ਕਰਕੇ ਔਰ ਐਂਟੀ ਇਮੀਗ੍ਰੈਂਟ ਵੇਵ ਆ ਬੜੀ ਵੱਡੀ, ਇਹਦਾ ਸਾਹਮਣਾ ਵੀ ਸਾਨੂੰ ਕਰਨਾ ਪੈ ਸਕਦਾ ਆਉਣ ਵਾਲੇ ਦਿਨ।
ਹਾਂਜੀ। ਬਹੁਤ ਬਹੁਤ ਵਧੀਆ, ਬਹੁਤ ਵਧੀਆ ਤੁਸੀਂ ਇਹ ਪੁਆਇੰਟ ਰੇਜ਼ ਕੀਤਾ। ਤੇ ਇਹਦੇ ਨਾਲ ਕੀ ਹੁੰਦਾ, ਇਹ ਜਿਹੜਾ ਪਹਿਲੀ ਗੱਲ ਤਾਂ ਵੀ ਇਮੀਗ੍ਰੈਂਟਸ ਦੀ ਪ੍ਰੋਬਲਮ ਨਹੀਂ ਹੈ, ਪ੍ਰੋਬਲਮ ਇਮੀਗ੍ਰੇਸ਼ਨ ਦਾ ਜਿਹੜਾ ਉਹ ਤੁਸੀਂ ਹੈਂਡਲ ਕੀਤਾ ਹੈਗਾ ਸਾਰਾ ਜਿਹੜਾ ਪ੍ਰੋਗਰਾਮ, ਉਹਦੀ ਇਹ ਫਾਲਟ ਹੈ ਨਾ, ਸਰਕਾਰ ਦਾ ਫਾਲਟ ਹੈ, ਲੋਕਾਂ ਦਾ।
ਹਾਂਜੀ,
ਇਹ ਜਿਹੜੇ ਗਵਰਨਮੈਂਟ ਦੇ ਵਿੱਚ ਸੀਗੇ, ਕੀ ਇਹਨਾਂ ਨੂੰ ਨਹੀਂ ਸੀ ਪਤਾ ਵੀ ਜਿਹੜਾ ਇਹ ਇਮੀਗ੍ਰੇਸ਼ਨ ਜਿਹੜੇ ਲੈਵਲ ਤੇ ਹੋ ਰਹੀ ਹੈ, ਇਹਨਾਂ ਦਾ ਜਿਹੜੇ ਬੱਚੇ ਨੇ ਥੱਲੇ, ਉਹਨਾਂ ਨੂੰ ਕਿਵੇਂ ਉਹਨਾਂ ਦੀ ਰਹਿਣ ਦੀ ਜਿਹੜੀ ਸੀਗੀ ਸਮੱਸਿਆ ਸੀ, ਕਿਵੇਂ ਉਹ ਇੱਕ ਜੇ ਤੁਸੀਂ ਲਿਆ ਕੇ ਜਿਹੜਾ 3.5 ਲੱਖ ਦੀ ਪਾਪੂਲੇਸ਼ਨ ਦਾ ਸ਼ਹਿਰ ਹੈ, ਉਹਦੇ 'ਚ ਤੁਸੀਂ 50-60 ਹਜ਼ਾਰ ਬੰਦਾ ਲਿਆ ਕੇ ਹਰ ਸਾਲ ਹੋਰ ਉੱਥੇ ਸਿੱਟਦੇ ਹੋ, ਤੇ ਉਹ ਕਿੰਨਾ ਉੱਥੇ ਬੁਰਾ ਹਾਲ ਹੋ ਸਕਦਾ। ਕਿਸੇ ਨੇ ਉਹਦਾ ਨੋਟਿਸ ਨਹੀਂ ਲਿਆ। ਕਿਉਂ ਕਿ ਨੋਟਿਸ ਤਾਂ ਨਹੀਂ ਲਿਆ ਵੀ ਜਿਹੜੀ ਰੀਅਲ ਸਟੇਟ ਦੀਆਂ ਪ੍ਰਾਈਸਿਸ ਵਗੈਰਾ ਜ਼ਿਆਦਾ ਠੀਕ ਹੋ ਰਹੀਆਂ ਸੀਗੀਆਂ ਤੇ ਲੋਕ ਐ ਸੋਚਦੇ ਸੀਗੇ ਵੀ ਇਹ ਤਾਂ ਬਸ ਬਹੁਤ ਵਧੀਆ ਚੀਜ਼ ਹੋ ਰਹੀ ਹੈ। ਉਹ ਜਿਹੜੇ ਤੁਸੀਂ ਰੀਅਲ ਸਟੇਟ ਦੇ ਉੱਤੇ ਜਿਹੜੀ ਸਾਰੀ ਇਕਨੋਮੀ ਨੂੰ ਸਿੱਟ ਦੋ, ਐ ਫੋਰਨ ਜਿਹੜੇ ਇਸ ਤਰ੍ਹਾਂ ਦੇ ਸਟੂਡੈਂਟਸ ਨੂੰ ਉਹਨੂੰ ਲਿਆ ਕੇ ਉਹ ਸਾਰਾ ਕੁਝ ਸਿੱਟ ਦੋ, ਉਹ ਜਿਹੜਾ ਹੈਗਾ ਉਹ ਬਹੁਤ ਖਤਰਨਾਕ ਰੁਝਾਨ ਰਿਹਾ ਤੇ ਉਹਦਾ ਹੀ ਅਸੀਂ ਇਹ ਮੁਆਵਜ਼ਾ ਹੁਣ ਇਸ ਵਕਤ ਪੇ ਕਰ ਰਹੇ ਹਾਂ। ਉਹਦੇ ਨਾਲ ਜਿਹੜਾ ਸਾਨੂੰ ਜਿਹੜੀ ਕਮਿਊਨਿਟੀ ਵਾਈਜ਼ ਜਿਹੜਾ ਸਾਡਾ ਸੋਸ਼ਲ ਫੈਬਰਿਕ ਹੈ, ਉਹਦਾ ਨੁਕਸਾਨ ਤਾਂ ਹੋ ਰਿਹਾ। ਦੇਖੋ, ਈਵਨ ਜਦੋਂ ਪੀਅਰ ਪੌਲੀਏ ਉੱਠ ਕੇ ਕਹਿ ਜਾਂਦਾ ਵੀ sell out Singh and fake fraud, ਕਿ ਹੁਣ ਜਦੋਂ ਉਹੋ ਜਿਹੀ ਸਾਬਤ ਸੂਰਤ ਵਾਲੇ ਜਦੋਂ ਬੱਚੇ ਸਾਡੇ ਟਰੱਕ ਚਲਾਉਂਦੇ ਨੇ, ਬਾਹਰ ਜਾਂਦੇ ਨੇ, ਤਾਂ ਉਹ ਐਕਚੁਅਲੀ ਉਹਨਾਂ ਨੂੰ ਐ ਲੱਗਦਾ ਵੀ ਇਹ ਵੀ ਉਹੋ ਜਿਹੇ ਬੰਦੇ ਹੀ ਆ, ਹਨਾ? ਤੇ ਉਹ ਉਹਨਾਂ ਨੂੰ ਫਿਰ ਉਹ ਵਲਨਰੇਬਲ ਸਿਚੁਏਸ਼ਨ ਚ ਪਾਉਂਦੇ ਆ, ਹਨਾ?
ਹੂੰ ਹੂੰ
ਜਿਹੜੇ ਤਾਂ ਬੰਦੇ ਹੈਗੇ ਇੰਟੈਲੀਜੈਂਟ ਬੰਦੇ, ਹਨਾ, ਉਹ ਭਾਵੇਂ ਤੁਹਾਨੂੰ ਹੇਟ ਵੀ ਕਰਦੇ ਆ, ਉਹ ਆਪਣੇ ਇਮੋਸ਼ਨ ਨੂੰ ਰੈਗੂਲੇਟ ਕਰ ਲੈਂਦੇ ਆ। ਉਹਨਾਂ ਨੂੰ ਪਤਾ ਮੈਂ ਇਹਨੂੰ ਕਿੰਨੀ ਕੁ ਗੱਲ ਖਰਾਬ ਕਹਿਣੀ ਹੈ, ਕਿੰਨੀ ਕੁ ਨਹੀਂ ਕਹਿਣੀ ਹੈ। ਜਿਹੜੇ ਬੰਦੇ ਅਨਸਫਿਸਟੀਕੇਟਡ ਨੇ, ਪਿੰਡਾਂ ਵਾਲੇ ਬੰਦੇ ਨੇ, ਜਿੱਥੇ ਇਹਨਾਂ ਦਾ ਜ਼ਿਆਦਾ ਬੇਸ ਹੈ, ਹੈ ਨਾ, ਜ਼ਿਆਦਾ ਬੇਸ ਹੈ ਜਿਹੜਾ ਰੂਰਲ ਏਰੀਆਜ਼ ਨੇ, ਉੱਥੇ ਜਦੋਂ ਕੋਈ ਟਰੱਕ ਡਰਾਈਵਰ ਲੰਘਦਾ ਹੈ ਜਾਂ ਉੱਥੇ ਟਿਮ ਹੋਰਟਨ ਤੇ ਖੜਦਾ, ਤੇ ਉਹ ਜਦੋਂ ਉਹਨੂੰ ਜਦੋਂ ਬੈਠੇ ਦੇਖਦੇ ਆ ਨਾ ਲੋਕੀ, ਜਦੋਂ ਡੋਰ ਖੋਲਦੇ ਆ, you just talk to some people, ਉਹ ਕਹਿਣਗੇ ਜੇ ਇੱਕ ਮੈਂ ਐਕਚੁਅਲੀ ਕੱਲ੍ਹ ਹੀ ਆਪਣੇ ਇੱਕ ਬੱਚੇ ਨਾਲ ਗੱਲ ਕਰਦਾ ਸੀ, ਕਹਿੰਦਾ ਮੈਂ ਡੋਰ ਖੋਲ੍ਹਿਆ ਕਿਸੇ ਗੋਰੇ ਵਾਸਤੇ, ਹਨਾ, ਉਹ ਕਹਿੰਦਾ ਵੀ "But I don't want to open door for you."
ਹੂੰ
ਹੈ ਨਾ? ਤੋ ਇਹ ਜਿਹੜਾ ਸੋਸ਼ਲ ਫੈਬਰਿਕ ਨੂੰ ਖਰਾਬ ਕਰਦੇ ਆ ਲੀਡਰ ਦਾ ਬਿਹੇਵੀਅਰ ਜਿਹੜਾ ਹੈਗਾ, ਜਿਵੇਂ ਆਪਾਂ ਟਰੰਪ ਦੀ ਗੱਲ ਨੂੰ ਵੀ ਆਪਾਂ ਕਈ ਵਾਰੀ ਇਸ ਤਰ੍ਹਾਂ ਆਪ ਲੈਂਦੇ ਹਾਂ, ਪਰ ਜਿਹੜਾ ਲੀਡਰ ਹੈ ਨਾ, ਉਹਨੂੰ ਬਹੁਤ ਸੋਚ ਕੇ ਬੋਲਣਾ ਚਾਹੀਦਾ ਵੀ ਮੈਂ ਆਪਣੇ ਬੋਲਾਂ ਦੇ ਨਾਲ ਕੀ ਇੰਪੈਕਟ ਪਾ ਰਿਹਾ ਆਪਣੇ ਬੇਸ ਦੇ ਉੱਤੇ, ਤੇ ਜਿਹੜੀ ਇਹ ਜਿਹੀਆਂ ਜਿਹੜੀ ਕਮਿਊਨਿਟੀ ਨੇ, ਉਹਨਾਂ ਨੂੰ ਮੈਂ ਕਿਹੜੇ ਮਤਲਬ ਖਤਰੇ ਵਿੱਚ ਪਾ ਰਿਹਾ ਹੈਗਾ। ਸੋ ਜਿਹੜਾ ਇਮੀਗ੍ਰੇਸ਼ਨ ਹੈਂਡਲ ਕਰਨ ਦਾ ਜਿਹੜਾ ਸੀਗਾ, ਉਹ ਠੀਕ ਹੈ, ਪਰ ਇਹ ਜਿਹੜੀ ਕਨਵਰਸੇਸ਼ਨ ਮੈਂ ਆ ਜਿਹੜੇ ਤੁਸੀਂ ਕਹਿੰਦੇ ਗੋਰਿਆਂ ਦੇ ਗਰੁੱਪਾਂ ਦੇ ਵਿੱਚ, ਈਵਨ ਮੈਂ ਵੀ ਜਦੋਂ ਕਦੇ ਮੇਰੇ ਜਿਹੜੇ ਮੈਂ ਜਾਣ ਕੇ ਉੱਥੇ ਜਿਹੜੇ ਆਪਣੇ ਪੱਗ ਵਾਲੀ ਜਿਹੜੀ ਫੋਟੋ ਲਾ ਕੇ ਜਦੋਂ ਮੈਂ ਉੱਥੇ ਜਾਂਦਾ, and then people actually start thinking of you similar the same way ਨਾ, ਉਹਨਾਂ ਨੂੰ ਕੁਛ ਨਹੀਂ ਹੁੰਦਾ।
ਹੂੰ
ਉਹ ਕਹਿੰਦਾ ਜੇ ਤੁਸੀਂ ਉਹਨਾਂ ਦੇ ਵਿਚਾਰ ਨਾਲ ਨਹੀਂ ਸਹਿਮਤ ਹੈ, ਉਹਨਾਂ ਨੇ ਬਿਲਕੁਲ ਈਵਨ ਜਾਂ ਤਾਂ ਕਮੈਂਟ ਇਹੋ ਜਿਹਾ ਕੋਈ ਕਰਨਗੇ ਜਿਹੜਾ ਆਪਣੇ ਐਨਡੀਪੀ ਦਾ ਜਿਹੜਾ ਲੀਡਰ ਵਾਲਾ ਹੈ ਨਾ, you go back.
ਹੇਟਡ ਸਪੀਚ ਵਰਗਾ ਜਿਸ ਤਰ੍ਹਾਂ ਦਾ ਹੀ ਟਰਮ ਹੁੰਦੀ।
ਮੈਂ ਅੱਗੇ ਐਕਚੁਅਲੀ ਅੱਗੇ ਮੈਂ ਇਹ ਦੇਖਿਆ ਨਹੀਂ ਸੀਗਾ ਇਸ ਤਰ੍ਹਾਂ। ਮੈਂ ਇੱਥੇ 45 ਸਾਲ ਦਾ ਰਹਿਣਾ ਹੈਗਾ ਤੇ people will ask you questions, ਹੈ ਨਾ?
ਹਾਂ ਹਾਂ
ਤੇ ਪਰ ਜਿਹੜਾ ਇਹ ਲੀਡਰ ਦਾ ਜਿਹੜਾ ਬਿਹੇਵੀਅਰ ਹੈ ਤੇ ਇਸ ਤਰ੍ਹਾਂ ਇਮੀਗ੍ਰੇਸ਼ਨ ਦੇ ਉੱਤੇ ਸਾਰਾ ਤੋੜਾ ਝਾੜ ਦੇਣਾ, ਨਾ ਕਿ ਜਿਹੜੇ ਪੋਲੀਟੀਸ਼ੀਅਨ ਦੇ ਉੱਤੇ। ਹਾਲਾਂਕਿ ਜਿਹੜੇ ਸਟੂਡੈਂਟਸ ਦੀ ਜਿਹੜੀ ਡੋਰ ਹੈ ਖੋਲ੍ਹਿਆ ਤਾਂ ਇਹ ਤਕਰੀਬਨ ਕੰਜ਼ਰਵੇਟਿਵ ਪਾਰਟੀ ਨੇ ਸਟਾਰਟ ਕੀਤਾ ਸੀਗਾ, ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਉਹਦਾ ਕੋਈ ਮਤਲਬ ਜਿਹੜਾ ਬਿਲਕੁਲ ਬਿਨਾਂ ਇੰਟਰਵਿਊ
ਚੈੱਕ ਬੈਲੈਂਸ ਨਹੀਂ ਰੱਖਿਆ ਬਾਅਦ ਚ।
ਨਹੀਂ। ਲੋਕੀ ਹੁਣ ਜਿਵੇਂ ਹੋਰ ਆ ਗਿਆ, ਉਹ ਇੰਡੀਆ ਵਿੱਚ ਕੋਈ ਬੰਦੇ ਬੈਠੇ ਨੇ, ਐਂਟੀਟੀਜ਼ ਨੇ, ਤਾਂ ਉਹ ਇਹ ਕਿੰਨੇ ਕਾਲਜ ਇੱਥੇ ਖੋਲ੍ਹੀ ਫਿਰਦੇ ਨੇ, 200 ਖਨੀ ਕਿੰਨੇ ਕਾਲਜਸ ਨੇ, ਹਨਾ, ਉਹ ਉਹਨਾਂ ਦੇ ਖੋਲ੍ਹੇ ਹੋਏ ਨੇ। ਤੇ ਇਸ ਕਰਕੇ ਜਿਹੜਾ ਉਹਦੀ ਮਿਸਮੈਨੇਜਮੈਂਟ ਜਿਹੜੀ ਹੈਗੀ ਆ ਵੀ ਖੁੱਲ੍ਹਾ ਹੀ ਛੱਡਤਾ ਡੋਰ ਤੇ ਵੀ ਚਲੋ ਆ ਰਹੇ ਆ ਸਾਨੂੰ ਪੈਸੇ, ਠੀਕ ਹੈ। ਤੇ ਜਿਹੜੇ ਸਾਡੇ ਵੀ ਜਿਹੜੇ ਇਹ ਜਿਹੀਆਂ ਗੱਲਾਂ ਦੇ ਉੱਤੇ ਜਿਹੜੇ ਲੋਕਲ ਬੰਦੇ ਜਿਹੜੇ ਨੇ, ਜਿਹੜੇ ਜਿੱਥੇ ਰਹਿੰਦੇ ਨੇ, ਉਹ ਐਮਪੀਆਂ ਦਾ ਬਣਦਾ ਜਾ ਕੇ ਮੈਨੂੰ ਕਹਿਣਾ ਮਿਨਿਸਟਰਾਂ ਨੂੰ ਇਹ ਗੱਲ ਠੀਕ ਨਹੀਂ ਹੈ ਵੀ ਵੀ ਆਰ ਹੈਵਿੰਗ। ਹੁਣ ਕਿਹਨੂੰ ਨਹੀਂ ਸੀ ਪਤਾ ਇੱਥੇ LMIA ਵਗੈਰਾ ਦਾ ਕੀ ਹੋ ਰਿਹਾ, ਕਿਹਨੂੰ ਨਹੀਂ ਸੀ ਪਤਾ ਇੱਥੇ ਆਹ ਸਾਰਾ ਕੀ ਹੋ ਰਿਹਾ? ਸਾਰੇ ਬੰਦੇ ਇੱਥੇ ਰਹਿੰਦੇ ਨੇ, ਜਿਹੜੀ ਇਨਫੋਰਮੇਸ਼ਨ ਆਪਣੇ ਕੋਲੇ ਉਹ ਵੀ ਉਹਨਾਂ ਕੋਲ ਵੀ ਸੀਗੀ, ਹਨਾ। ਪਰ ਉਹ ਕਿਸੇ ਨੇ ਜਾ ਕੇ ਇੱਥੇ ਜਿਹੜੇ ਮੀਡੀਆ ਵਾਲੇ ਵੀ ਨਹੀਂ, ਇਹਨਾਂ ਨੇ ਵੀ ਕਿਸੇ ਨੇ ਕੋਈ ਉਹਨਾਂ ਨੂੰ ਸਵਾਲ ਨਹੀਂ ਕੀਤੇ। ਉਹ ਜਾ ਕੇ ਹੱਥ ਮਿਲਾ ਕੇ ਬਸ ਉਹ ਆਪਦਾ ਖਾ ਪੀ ਕੇ ਜਿਹੜਾ ਆ ਜਾਂਦੇ ਨੇ। ਤੇ ਜਦੋਂ ਉਹੀ ਹੈ ਜਿਹੜੇ ਲੋਕ ਆਪਣੇ ਜਿਹੜੀ ਜਿਹੜੀ ਉਹਨਾਂ ਦੀਆਂ ਜੌਬਸ ਨੇ, ਉਹ ਆਪਣੀਆਂ ਜੌਬਸ ਨਹੀਂ ਕਰਨਗੇ ਤਾਂ ਹੀ ਫਿਰ ਇਹ ਜਿਹੜਾ ਮੁਲਕ ਹੈਗਾ ਇਸ ਹਾਲਤ ਜ਼ਿਆਦਾ। ਬਟ ਜਿਹੜਾ ਇਮੀਗ੍ਰੇਸ਼ਨ ਦਾ ਹੈਗਾ, ਇਹਦਾ ਜਿਹੜਾ ਰੁਝਾਨ ਜਿਹੜਾ ਹੈਗਾ, ਜਿਹੜੀ ਇਹਦੀ ਗੱਲਬਾਤ ਹੈਗੀ ਆ, ਉਹ ਇਹ ਸਾਡਾ ਸੋਸ਼ਲ ਫੈਬਰਿਕ ਹੈ, ਉਹ ਜ਼ਰੂਰ ਸਾਨੂੰ ਉਹਦਾ ਬਹੁਤ ਨੁਕਸਾਨ ਹੋਏਗਾ। ਇਹਨੂੰ ਮੈਂਡ ਕਰਨ ਵਾਸਤੇ ਕਾਫੀ ਸਮਾਂ ਲੱਗ ਜਾਏਗਾ। ਉਹ ਵੀ ਤਾਂ ਹੋਏਗਾ ਜੇ ਆਪਣਾ ਜਿਹੜੇ ਲੀਡਰ ਹੈ ਆਪਣੇ ਬਿਹੇਵੀਅਰ ਜਿਹੜਾ ਚੇਂਜ ਕਰਨਗੇ।
ਠੀਕ ਹੈ ਸਰ, ਬਹੁਤ ਵਧੀਆ, ਬਹੁਤ ਵਧੀਆ ਤੁਸੀਂ ਗੱਲਾਂ ਦੱਸੀਆਂ। ਪਰ ਮੈਨੂੰ ਇੱਕ ਚੀਜ਼ ਮੇਰੇ ਦਿਮਾਗ 'ਚ ਹੈਗੀ ਸੀ, ਜਿਹੜੇ ਇੱਕ ਚੀਜ਼ ਮੈਂ ਕੁਐਸਚਨ ਇਹ ਜ਼ਰੂਰ ਕਰਨਾ ਜਾਂਦਾ ਜਾਂਦਾ, ਕਿਹਾ ਜਾਂਦਾ ਹੈ ਕਿ ਐਂਟੀ ਸੋਸ਼ਲ ਐਲੀਮੈਂਟਸ ਕੁਝ ਜਾਣਬੁੱਝ ਕੇ ਜਿਹੜੀਆਂ ਫੋਰਨ ਤਾਕਤਾਂ ਨੇ, ਆਮ ਤੌਰ ਤੇ ਮੈਂ ਸਿੱਧੇ ਤੌਰ ਤੇ ਵੀ ਕਹਿੰਦਾ ਇੰਡੀਆ ਤੇ ਨਾਂ ਲੱਗਦਾ ਕਿ ਕੁਝ ਕ੍ਰਿਮੀਨਲ ਐਲੀਮੈਂਟਸ ਜਿਹੜੇ ਆ ਸਟੂਡੈਂਟ ਦੇ ਭੇਸ 'ਚ ਜਾਂ ਦੂਜੇ ਭੇਸ ਕੀਤੇ ਤੇ ਰਾਅ ਨੇ ਜਾਂ ਕੁਝ ਏਜੰਸੀਆਂ ਨੇ ਉਹਨਾਂ ਨੂੰ ਆਪਣੇ ਕੰਮ ਲਈ ਵਰਤਿਆ, ਜਿੱਦਾਂ ਇੱਥੇ ਕੁਝ ਲੋਕ ਆਪਣੇ ਕਹਿ ਰਹੇ ਆ। ਕਿ ਇਹ ਚੀਜ਼ ਜਿਹੜੀ ਆ, ਇਹ ਗਵਰਨਮੈਂਟਾਂ ਨੂੰ ਉਹ ਜਿਹੜਾ ਜਿਹੜਾ ਨਾ ਰੱਖਿਆ ਸਿਸਟਮ, ਉਹ ਚੋਂ ਲੰਘਣ ਲੱਗਿਆ ਪਤਾ ਨਹੀਂ ਲੱਗਦਾ ਕਿ ਇਹ ਐਲੀਮੈਂਟਸ ਜਿਹੜੇ ਆ ਉਹਦੀ ਕਲੈਰਿਟੀ ਕਿੱਦਾਂ ਹੋ ਰਹੀ ਆ, ਪੁਲਿਸ ਵੈਰੀਫਿਕੇਸ਼ਨ ਆ, ਕਿੰਨੇ ਕਿੰਨੇ ਉਹ ਸਟੇਜਸ ਕਵਰ ਕਰਕੇ ਅਸੀਂ ਕਿਤੇ ਦੂਜੇ ਥਾਂ ਪਹੁੰਚਦੇ ਆ। ਇਹ ਫਿਰ ਕਿੱਦਾਂ ਪੋਸੀਬਲ ਆ ਕਿ ਜਿਹੜੇ ਕੁਝ ਐਲੀਮੈਂਟ ਆ ਉਹ ਜਾਣਬੁੱਝ ਕੇ ਇਸ ਤਰ੍ਹਾਂ ਦੂਜੀਆਂ ਜਿਹੜੀਆਂ ਸਟੇਟ ਪਾਵਰ ਨੇ ਉੱਥੇ ਭੇਜ ਦਿੰਦੀਆਂ ਨੇ?
ਨੋ, ਜਿਹੜਾ ਦੇਖੋ ਉਂਝ ਵੀ ਜਿਹੜੇ ਜਿੰਨੇ ਵੀ ਕੰਟਰੀ ਨੇ ਉਹਨਾਂ ਦਾ ਆਪਣਾ ਇਹੋ ਜਿਹਾ ਕੋਈ ਨੈਟਵਰਕ ਤਾਂ ਹੁੰਦਾ ਹੀ ਹੁੰਦਾ ਹੈ ਨਾ। ਪਰ ਆਹ ਪਿਛਲੇ ਜਿਹੜਾ ਸਮਾਂ ਹੈਗਾ, ਪਿਛਲੇ ਤਕਰੀਬਨ ਇਹ ਕੰਮ ਨਾ ਤਕਰੀਬਨ ਜਦੋਂ ਸਟੀਵਨ ਹਾਰਪਰ ਦੀ ਮੈਜੋਰਿਟੀ ਬਣ ਗਈ ਸੀਗੀ, ਤਾਂ ਉਸ ਤੋਂ ਬਾਅਦ ਇਹ ਕੰਮ ਸਟਾਰਟ ਹੋ ਗਿਆ ਸੀਗਾ ਇਹ, ਹੈ ਨਾ।
ਹੂੰ ਹੂੰ
ਤੇ ਉਦੋਂ ਜਿਹੜੀ ਫੋਰਨ ਇੰਟਰਫੇਰੈਂਸ ਜਿਹੜੀ ਹੈਗੀ ਆ ਇਹੋ ਜਿਹੇ ਕੰਮ ਦੇ ਵਿੱਚ ਜ਼ਿਆਦਾ ਆਉਣ ਲੱਗੀ ਸੀ।
ਹੂੰ
ਇਹਦਾ ਇੱਕ ਬਹੁਤ ਵੱਡਾ ਜਿਹੜਾ ਕਾਰਨ ਇਹ ਹੈ ਕਿ ਜਿਹੜੇ ਪੰਜਾਬੀ ਨੇ, ਖਾਸ ਕਰਕੇ ਜਿਹੜੇ ਸਿੱਖ ਨੇ, ਸਿੱਖਾਂ ਦਾ ਇਨਫਲੂਐਂਸ ਜਿਹੜੇ ਬਹੁਤ ਹੀ ਵੈਸਟਰਨ ਜਿਹੜੀਆਂ ਡੈਮੋਕ੍ਰੇਸੀ ਵਿੱਚ ਬਹੁਤ ਵਧੀਆ ਵੱਧਦਾ ਜਾ ਰਿਹਾ ਸੀਗਾ ਬਹੁਤ ਦੇਰ ਦਾ, ਹੈ ਨਾ। ਸੋ ਜਿਹੜਾ ਇੱਥੋਂ ਦਾ ਇਨਫਲੂਐਂਸ ਉਹਨਾਂ ਦਾ ਵਧਣਾ, ਤਾਂ ਉਹ Punjab ਦੀ ਵੀ ਜਿਹੜੀ ਸਿਚੁਏਸ਼ਨ ਆ ਉਸ ਨੂੰ ਸਟਰੋਂਗ ਕਰਦਾ ਜਿਹੜੇ Punjab ਦੇ ਵਿੱਚ ਹੈਗੀ ਆ, ਤੇ ਉਸ ਨੂੰ ਕਮਜ਼ੋਰ ਕਰਨ ਵਾਸਤੇ ਇਹ ਇੱਕ ਮਤਲਬ ਜਾਣ ਬੁੱਝ ਕੇ ਜਿਹੜੀ ਹੈਗੀ ਸਾਜ਼ਿਸ਼ ਹੈ। ਤੇ ਇਹ ਬਿਲਕੁਲ ਇਹਦੇ ਵਿੱਚ ਸੱਚਾਈ ਹੈ ਇਹਦੇ ਵਿੱਚ। ਤਾਂ ਹੀ ਤਾਂ ਹੁਣ ਆਪਾਂ ਰਿਪੋਰਟਾਂ ਸਾਰੀਆਂ ਹੁਣ ਤਾਂ ਬਾਹਰ ਵੀ ਆ ਗਿਆ ਨਾ ਵੀ ਇੱਥੇ ਕੀ ਹੋ ਰਿਹਾ ਕੀ ਨਹੀਂ ਹੈ। ਮੰਦਰਾਂ ਵਾਲਾ ਜਿਹੜਾ ਇਸ਼ੂ ਤੁਸੀਂ ਦੇਖ ਲਿਆ ਵੀ ਕਿਵੇਂ ਉਹ ਮਤਲਬ ਮਾੜੀ ਜਿਹੀ ਇੱਥੇ ਗੱਲ ਹੁੰਦੀ ਹੈ ਤਾਂ ਉੱਥੋਂ ਦਾ PM ਜਵਾਬ ਦੇ ਰਿਹਾ, ਉੱਥੇ ਤੁਹਾਡੇ ਇੰਨੀ ਜਨਤਾ ਮਤਲਬ ਮਰੀ ਜਾਂਦੀ ਹੈ, ਉਹਦੇ ਉੱਤੇ ਕੋਈ ਉਹਦਾ ਹੈ ਨਹੀਂਗਾ। ਇਸ ਕਰਕੇ ਇਹ ਚੀਜ਼ਾਂ ਵੀ, ਇਹ ਸਾਡਾ ਇਮੀਗ੍ਰੇਸ਼ਨ ਦਾ ਜਿਹੜਾ ਜਾਂ ਸਾਡਾ ਲੋਕਾਂ ਨੂੰ ਵੈਟ ਨਾ ਕਰਨਾ ਚੰਗੀ ਤਰ੍ਹਾਂ, ਬਿਲਕੁਲ ਖੁੱਲੇ ਡੋਰ ਜਾਣੀ ਛੱਡ ਦੇਣੇ, 10-10 ਸਾਲ ਦੇ ਵੀਜ਼ੇ ਦੇ ਕੇ ਜਾਂ ਕਿਵੇਂ ਉਹ ਜਿਹੜਾ ਕੀਤਾ ਹੋਇਆ, ਉਹ ਸਾਰਾ ਇਹਦੇ ਥਰੂ ਹੀ ਜਿਹੜਾ ਇਹ ਸਾਰਾ ਕੁਝ ਆਇਆ।
Operator.
And it is not a bad, ਮਤਲਬ ਇਹ ਕੋਈ ਇੰਨਾ ਔਖਾ ਨਹੀਂ ਹੈ ਵੀ ਤੁਸੀਂ ਉੱਥੋਂ ਜਿਹੜਾ ਕੋਈ ਕ੍ਰਿਮੀਨਲ ਐਲੀਮੈਂਟ ਹੈ, ਜਦੋਂ ਹੁਣ ਮੈਕਸੀਕੋ ਤੋਂ ਜਿਹੜੇ ਉਹ ਗੈਂਗਾਂ ਦੇ ਮੈਂਬਰ ਉਧਰ ਜਿਹੜੇ ਆਪਣੇ ਆ ਸਕਦੇ ਨੇ, ਤੇ ਇਸੇ ਤਰ੍ਹਾਂ ਜਿਵੇਂ ਆਪਣੇ ਜਿਹੜੇ ਵਿਜ਼ਟਰ ਵੀਜ਼ਾ ਵਗੈਰਾ ਇੰਨੇ ਈਜ਼ੀ ਸੀ ਜਾਂ ਸਟੂਡੈਂਟ ਆਉਣਾ ਈਜ਼ੀ ਸੀ, ਤੇ ਜਿਹੜੇ ਬਾਹਰਲੀਆਂ ਏਜੰਸੀਜ਼ ਨੇ ਬਾਹਰਲੇ ਲੋਕਾਂ ਨੂੰ ਇਹੋ ਜਿਹੇ ਬੰਦੇ ਭੇਜਣੇ ਐਡੀ ਕੋਈ ਬਹੁਤੀ ਵੱਡੀ ਗੱਲ ਨਹੀਂ ਸੀ। ਤਾਂ they have done that ਆਰਾਮ ਨਾਲ, ਤਾਂ ਉਹਦੇ ਆਪਾਂ ਕੰਸੀਕੁਐਂਸਸ ਵੀ ਆਪਾਂ ਦੇਖ ਰਹੇ ਹਾਂ।
ਬਿਲਕੁਲ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਧਾਲੀਵਾਲ ਸਾਹਿਬ, ਬਹੁਤ ਸ਼ੁਕਰੀਆ ਤੁਸੀਂ ਸਾਨੂੰ ਸਮਾਂ ਦਿੱਤਾ ਔਰ ਬਹੁਤ ਸਾਰੀਆਂ ਵਧੀਆ ਗੱਲਾਂ ਦੱਸੀਆਂ ਜਿਹੜੀਆਂ ਸਾਡੇ ਦਰਸ਼ਕਾਂ ਲਈ ਬਹੁਤ ਲਾਹੇਵੰਦੀਆਂ ਹੋਣਗੀਆਂ, ਕਿਉਂਕਿ ਤੁਸੀਂ ਬਹੁਤ ਨੇੜਿਓਂ ਵੇਖਦੇ ਹੋ ਉਹਨਾਂ ਚੀਜ਼ਾਂ ਨੂੰ। ਕਈ ਵਾਰ ਅਸੀਂ ਜਦੋਂ ਅਸੀਂ ਦੇਖਦੇ ਹਾਂ ਜਾਂ ਸਾਡੇ ਆਮ ਸਧਾਰਨ ਅਸੀਂ ਲੋਕ ਵੇਖਦੇ ਹਾਂ ਤੇ ਉਹ ਅਲੱਗ ਤਰ੍ਹਾਂ ਚੀਜ਼ਾਂ ਨੂੰ ਵੀ ਦੇਖਦੇ ਹਾਂ। ਸੋ ਤੁਸੀਂ ਸਿਸਟਮ ਨੂੰ ਚੰਗੀ ਤਰ੍ਹਾਂ ਸਮਝਦੇ ਹੋ, ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕੀਤੀ ਸਾਨੂੰ ਆ ਕੇ ਜ਼ਰੂਰ ਥੋੜ੍ਹਾ ਜਿਹਾ ਦੱਸੋ। ਸੋ ਬਹੁਤ ਸ਼ੁਕਰੀਆ। ਆਉਣ ਵਾਲੇ ਦਿਨਾਂ ਦੀ ਡਿਵੈਲਪਮੈਂਟ ਤੁਹਾਡੇ ਕੋਲ ਫਿਰ ਸਮਝਾਂਗੇ। ਕੋਈ ਐਸੀ ਗੱਲ ਜਿਹੜੀ ਮੈਂ ਨਾ ਪੁੱਛੀ ਹੋਵੇ, ਤੁਸੀਂ ਕਹਿਣਾ ਚਾਹੁੰਦੇ ਹੋ ਵੀ ਆਪਾਂ ਕਹਿੰਦੇ ਤੇ ਬਿਹਤਰ ਸੀ?
ਮੈਂ ਤਾਂ ਬਸ ਇਹੀ ਕਹਾਂਗਾ ਵੀ ਜਿਹੜੇ ਜਿੱਥੇ ਜਿੱਥੇ ਵੀ ਬੰਦੇ ਬੈਠੇ ਨੇ ਆਪਾਂ ਨੂੰ ਸੁਣਦੇ ਨੇ, ਉਹ ਜਿਹੜੇ ਵੀ ਫੈਸਲੇ ਕਰਨੇ ਹੁੰਦੇ ਆ ਉਹਨਾਂ ਫੈਸਲਿਆਂ ਦੇ ਹੀ ਨਤੀਜੇ ਤੁਹਾਡੇ ਲੀਡਰ ਹੁੰਦੇ ਨੇ, ਤੁਹਾਡੀਆਂ ਪਾਰਟੀਆਂ ਹੁੰਦੀਆਂ ਨੇ। ਉਹ ਫੈਸਲਾ ਤੁਸੀਂ ਆਪਣੇ ਬੱਚਿਆਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਦੇਖੋ, ਆਪਣਾ ਜਿਹੜਾ ਰਹਿਣ ਸਹਿਣ ਹੈ ਉਸ ਨੂੰ ਦੇਖੋ, ਜਿਹੜੀ ਤੁਹਾਡੇ ਬਲੀਫ ਨੇ ਉਹਨਾਂ ਨੂੰ ਦੇਖੋ, ਉਹਨਾਂ ਨੂੰ ਦੇਖ ਕੇ ਉਸ ਹਿਸਾਬ ਦੇ ਨਾਲ ਪਾਓ। ਤੇ ਜਿਹੜੀ ਭੇਡ ਬਿਰਤੀ ਆ ਵੀ ਇਹ ਮੇਰੇ ਵਰਗਾ ਲੱਗਦਾ, ਮੇਰੇ ਵਾਂਗੂ ਬੋਲਦਾ, ਮੇਰੇ ਵਰਗਾ ਐਕਸੈਂਟ ਹੈ, ਮੇਰੇ ਵਰਗੀ ਸਕਿਨ ਹੈ, ਉਹ ਭੇਡ ਬਿਰਤੀ ਚੋਂ ਬਾਹਰ ਨਿਕਲ ਕੇ ਸ਼ੇਰ ਬਿਰਤੀ ਦੇ ਨਾਲ ਜਿਹੜੀਆਂ ਵੋਟਾਂ ਪਾਇਆ ਕਰੋ, ਤਾਂ ਫਿਰ ਜਿਹੜੇ ਉਹ ਜਿਹੜੇ ਬੰਦੇ ਵੀ ਬਣਨਗੇ ਉਹ ਸ਼ੇਰ ਬਿਰਤੀ ਵਾਲੇ ਹੋਣਗੇ, ਤੇ ਉਹ ਫਿਰ ਤੁਹਾਡੇ ਵਾਸਤੇ ਵਧੀਆ ਆਪਣੇ ਦੇਸ਼ ਨੂੰ ਅੱਛੇ ਪਾਸੇ ਲੈ ਕੇ ਜਾਣਗੇ।
ਬਹੁਤ ਸ਼ੁਕਰੀਆ sir, thank you very much. ਸਤਿ ਸ਼੍ਰੀ ਅਕਾਲ।
Thank you.